ਉਹ ਬਾਂਦਰਾਂ ਦੀ ਟੋਲੀ ਫਿਰੇ ਸ਼ੇਰਾਂ ਨੂੰ ਵੰਗਾਰਦੀ, ਜਾਤ ਦੀ ਟਟੀਰੀ ਜੱਫੇ ਮੋਛਿਆਂ ਨੂੰ ਮਾਰਦੀ। ਉਹ ਬਾਂਦਰਾਂ ਦੀ ਟੋਲੀ ਫਿਰੇ ਸ਼ੇਰਾਂ ਨੂੰ ਵੰਗਾਰਦੀ, ਜਾਤ ਦੀ ਟਟੀਰੀ ਜੱਫੇ ਮੋਛਿਆਂ ਨੂੰ ਮਾਰਦੀ। ਓਏ ਉਦੋਂ ਕਿੱਥੇ ਗਈ ਸੀ ਸੈਨਾ ਜਦੋਂ ਚੁੱਕੀਆਂ ਸੀ ਭੈਣਾਂ? ਕਿੱਥੇ ਗਈ ਸੀ ਸੈਨਾ ਜਦੋਂ ਚੁੱਕੀਆਂ ਸੀ ਭੈਣਾਂ? ਪੱਤਾਂ ਰੋਲੀਆਂ ਸੀ ਜਦੋਂ ਅਫਗਾਨੀਆਂ। ਉਦੋਂ ਕਿੱਥੇ ਸੀ ਤੁਹਾਡੀ ਲਲਕਾਰ ਜਦੋਂ ਟਕੇ ਟਕੇ ਵਿਕੀਆਂ ਜਨਾਨੀਆਂ? ਫਿਰ ਲਿਆਏ ਸੀ ਛਡਾ ਕੇ ਸਰਦਾਰ, ਉਹ ਬੇਗੈਰਤੋ ਭੁੱਲੇ ਉਹ ਮਿਹਰਬਾਨੀਆਂ। ਉਦੋਂ ਕਿੱਥੇ ਸੀ ਤੁਹਾਡੀ ਲਲਕਾਰ ਜਦੋਂ ਟਕੇ ਟਕੇ ਵਿਕੀਆਂ ਜਨਾਨੀਆਂ? ਉਹ ਵੈਰੀਆਂ ਦੇ ਟੈਂਕ ਜਦੋਂ ਬਾਰਡਰਾਂ ਤੇ ਚੜ੍ਹੇ ਸੀ, ਇੰਨੇ ਵੱਡੇ ਸੂਰਮੇ ਉਦੋਂ ਕਿੱਥੇ ਵੜੇ ਸੀ? ਉਹ ਵੈਰੀਆਂ ਦੇ ਟੈਂਕ ਜਦੋਂ ਬਾਰਡਰਾਂ ਤੇ ਚੜ੍ਹੇ ਸੀ, ਇੰਨੇ ਵੱਡੇ ਸੂਰਮੇ ਉਦੋਂ ਕਿੱਥੇ ਵੜੇ ਸੀ? ਜੇ ਨਾ ਹੁੰਦੇ ਸਰਦਾਰ ਦਿੱਲੀ ਹੁੰਦੀ ਦੂਜੇ ਪਾਰ, ਹੁੰਦੇ ਸਰਦਾਰ ਦਿੱਲੀ ਹੁੰਦੀ ਦੂਜੇ ਪਾਰ, ਅੱਜ ਵਾਘੇ ਤੇ ਨਾ ਹੁੰਦੀਆਂ ਸਲਾਮੀਆਂ। ਉਦੋਂ ਕਿੱਥੇ ਸੀ ਤੁਹਾਡੀ ਲਲਕਾਰ ਜਦੋਂ ਹਿੱਕਾਂ ਡਾਹ ਡਾਹ ਲੜੀਆਂ ਜਵਾਨੀਆਂ? ਹੋਏ ਸਾਰਿਆਂ ਤੋਂ ਮੂਹਰੇ ਸਰਦਾਰ, ਉਹ ਬੇਗੈਰਤੋ ਭੁੱਲੇ ਉਹ ਕੁਰਬਾਨੀਆਂ। ਉਦੋਂ ਕਿੱਥੇ ਸੀ ਤੁਹਾਡੀ ਲਲਕਾਰ ਜਦੋਂ ਟਕੇ ਟਕੇ ਵਿਕੀਆਂ ਜਨਾਨੀਆਂ? ਫਿਰ ਲਿਆਏ ਸੀ ਛੁਡਾ ਕੇ ਸਰਦਾਰ, ਉਹ ਬੇਗੈਰਤੋ ਭੁੱਲੇ ਉਹ ਮਿਹਰਬਾਨੀਆਂ।